Shamsher Singh Dullo ਨੇ ਮੁੜ ਆਪਣੀ ਹੀ ਪਾਰਟੀ ਤੇ ਸਵਾਲ ਚੁੱਕੇ ਨੇ। ਦੂਲੋ ਨੇ ਪਾਰਟੀ ਹਾਈਕਮਾਨ ਨੂੰ ਪੱਤਰ ਲਿਖ ਕੇ Punjab 'ਚ ਟਿਕਟਾਂ ਦੀ ਵੰਡ ਤੇ ਸਵਾਲ ਉਠਾਏ ਨੇ। ਦੂਲੋ ਨੇ ਦੂਜੀਆਂ ਪਾਰਟੀਆਂ 'ਚੋਂ ਆਏ ਆਗੂਆਂ ਤੇ ਭਰੋਸਾ ਦਿਖਾਉਣ ਤੇ ਵੀ ਇਤਰਾਜ਼ ਜਤਾਇਆ ਹੈ। ਟਕਸਾਲੀ ਆਗੂਆਂ ਨੂੰ ਨਜ਼ਰਅੰਦਾਜ਼ ਕਰਨ ਦਾ ਇਲਜ਼ਾਮ ਲਾਇਆ ਹੈ। ਖਦਸ਼ਾ ਇੱਥੋਂ ਤੱਕ ਜਤਾਇਆ ਕਿ ਕਿਧਰੇ Punjab Congress ਦਾ ਆਮ ਆਦਮੀ ਪਾਰਟੀ ਨਾਲ ਗੁਪਤ ਸਮਝੌਤਾ ਤਾਂ ਨਹੀਂ।
ਔਰ ਜਿੱਥੋਂ ਤੱਕ ਮੈਂ ਲੈਟਰ ਦੀ ਗੱਲ ਕੀਤੀ ਹੈ ਕਿ ਇਹਨਾਂ ਨੇ ਬਾਰਾਂ ਟਿਕਟਾਂ ਇਸ ਟਾਈਮ ਅਨਾਉਂਸ ਕੀਤੀਆਂ ਨੇ, ਕੈਂਡੀਡੇਟ ਅਨਾਉਂਸ ਕੀਤੇ ਨੇ। ਬਾਰਾਂ ਚੋਂ ਮੈਂ ਕਹਿ ਸਕਦਾ ਕਿ ਸੱਤ ਇਹੋ ਜਿਹੇ ਬੰਦੇ ਨੇ ਜਿਹਨਾਂ ਨੇ ਪਾਰਟੀਆਂ ਬਦਲੀਆਂ, ਕਈ ਕਈ ਵਾਰੀ ਬਦਲ ਕੇ ਆਏ, ਕਾਂਗਰਸ 'ਚ ਚਲੇ ਗਏ, ਆਏ ਚਲੇ ਗਏ। ਇਹ ਸਿਰਫ ਪੰਜ ਚਾਰ ਪੰਜ ਬੰਦੇ ਨੇ ਜਿਹੜੇ ਕਿ ਟ੍ਰੈਡੀਸ਼ਨ ਫੈਮਲੀਆਂ ਤੋਂ ਆਏ ਹੋਏ, ਜਿਨ੍ਹਾਂ ਨੂੰ ਅਸੀਂ ਕਹਿ ਸਕਦੇ ਹਾਂ ਵੀ ਉਹਨਾਂ ਦੇ ਬਲੱਡ 'ਚ ਕਾਂਗਰਸ ਹੈ। ਸੱਤ ਇਹੋ ਜਿਹੇ ਬੰਦੇ ਨੇ ਜਿਨ੍ਹਾਂ ਦਾ ਪਿਛੋਕੜ ਦੂਸਰੀਆਂ ਪਾਰਟੀਆਂ 'ਚ ਬਦਲ ਬਦਲ ਕੇ ਅਪੋਰਚੁਨਿਸਟ ਕਹਿ ਦਿਓ ਉਹਨਾਂ ਨੂੰ, ਔਰ ਉਹ ਲੋਕ ਨੇ ਜਿਹਨਾਂ ਨੇ ਆ ਕੇ ਇਹ ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੀਆਂ। ਮੈਨੂੰ ਡਾਊਟ ਵੀ ਪੈਂਦਾ ਕਿ ਜਿਹੜੇ ਆਹ ਕਈ ਸੀਟਾਂ 'ਤੇ ਮਾੜੇ ਕੈਂਡੀਡੇਟ ਦਿੱਤੇ ਨੇ, ਇਹ ਜਿਹੜਾ ਸੀਕਰੇਟ ਵੈਸੇ ਨਹੀਂ ਅਲਾਇੰਸ ਹੋਇਆ Punjab 'ਚ, ਇਹ ਜਿਹੜਾ ਸੀਕਰੇਟ ਅਲਾਇੰਸ ਤਾਂ ਨਹੀਂ ਕਿਤੇ ਵੀ ਜਾਣ ਕੇ ਖੜੇ ਇਹੋ ਜਿਹੇ ਕਰ ਦੋ ਵੀ ਉਹ ਦੂਸਰੀ ਪਾਰਟੀ ਨੂੰ ਫਾਇਦਾ ਹੋ ਜਾਵੇ, ਇਹ ਵੀ ਹੋ ਸਕਦਾ। ਤੁਸੀਂ ਚੰਨੀ ਨੂੰ ਦੇਣਾ ਸੀ, ਕਿਤੇ ਹੋਰ ਦੇ ਦਿੰਦੇ। ਜੇ ਇੰਨਾ ਹੀ ਚੰਨੀ ਦਾ ਸਾਨੂੰ ਇਹ ਲੱਗਦਾ ਵੀ ਇਹ ਇਹ ਐਸੀਆਂ ਚ ਤੁਸੀਂ ਉਹਨਾਂ ਨੂੰ ਐ ਸੀ ਐਮ ਪ੍ਰੋਜੈਕਟ ਕੀਤਾ, ਦੋਨਾਂ ਸੀਟਾਂ 'ਚੋਂ ਹਾਰੇ, ਕਿਉਂ ਹਾਰੇ ਬਈ? ਜਿਹੜਾ ਬੰਦਾ ਮੁੱਖ ਮੰਤਰੀ ਹੁੰਦੇ ਆ ਦੋਨਾਂ ਸੀਟਾਂ ਤੋਂ ਹਾਰਦਾ, ਜ਼ਮਾਨਤ ਵੀ ਜ਼ਬਤ ਹੁੰਦੀ ਹੈ। ਕੋਈ ਖਾਸ ਇੱਕ ਉਹਦੇ 'ਚ ਕੋਈ ਗੁਣ ਨੇ ਜਿਹਦੇ ਕਰਕੇ ਉਹਨੂੰ ਮੂੰਹ ਜਿੱਥੋਂ ਸੀਟ ਮੰਗਦਾ ਦੇ ਦਿੰਦੇ ਨੇ, ਬਾਕੀਆਂ ਨੂੰ ਡੀ 'ਚ ਵੜਨ ਹੀ ਨਹੀਂ ਦਿੰਦੇ। ਇੱਕ ਸਾਜ਼ਿਸ਼ ਦੇ ਤਹਿਤ ਜਿਹੜੀ ਪਾਪੂਲਰ ਸ਼ਡਿਊਲ ਕਾਸਟ ਲੀਡਰਸ਼ਿਪ ਹੈ ਉਹ ਖਤਮ ਕੀਤੀ ਹੈ। Punjab 'ਚ ਹਿੰਦੂ ਲੀਡਰਸ਼ਿਪ ਵੀ ਖਤਮ ਹੈ ਔਰ Punjab 'ਚ ਓ ਬੀ ਸੀ ਲੀਡਰਸ਼ਿਪ ਵੀ ਖਤਮ ਹੈ, Punjab 'ਚ ਐਸ ਸੀ ਲੀਡਰਸ਼ਿਪ ਵੀ ਖਤਮ ਹੈ।